ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਿੱਖ ਹੈ ਨਾ, ਸਿੱਖ ਦਾ ਗੁਰੂ ਹੈ ਗਿਆਨ, ਤੇ ਜਿਹਦਾ ਗੁਰੂ ਹੋਵੇ ਗਿਆਨ, ਉਹ ਅਗਿਆਨੀ ਨਹੀਂ ਹੋਣਾ ਚਾਹੀਦਾ, ਕਿਉਂਕਿ ਉਸਤਾਦ ਦੇ ਨਾਲ ਸ਼ਾਗਿਰਦ ਦੀ ਮਹਾਨਤਾ ਬਣਦੀ ਹੈ ਤੇ ਸ਼ਾਗਿਰਦ ਨੂੰ ਵੇਖ ਕੇ ਲੋਕ ਉਸਤਾਦ ਨੂੰ ਸ਼ਾਬਾਸ਼ ਦਿੰਦੇ ਨੇ, ਉਸਤਾਦ ਦੀ ਪੂਜਾ ਕਰਦੇ ਨੇ, ਉਸਤਾਦ ਨੂੰ ਨਮਸਕਾਰ ਕਰਦੇ ਨੇ। ਪਰ ਜਿਹਦਾ ਉਸਤਾਦ ਚੰਗਾ ਹੈ, ਉਹ ਹਰ ਖੇਤਰ ਦੇ ਅੰਦਰ ਸਫਲਤਾ ਪਾ ਹੀ ਲੈਂਦਾ ਹੈ, ਉਹ ਰਾਹ ਵਿੱਚ ਨਹੀਂ ਰਹਿੰਦਾ। ਕਿਉਂ? ਕਿਉਂਕਿ ਜਦੋਂ ਵੀ ਘਬਰਾਉਂਦਾ ਹੈ, ਜਦੋਂ ਵੀ ਡੋਲਦਾ ਹੈ, ਜਦੋਂ ਕੁਝ ਨਹੀਂ ਪਤਾ ਹੁੰਦਾ, ਤੇ ਉਸਤਾਦ ਪਿੱਛੇ ਖਲੋਤਾ ਹੁੰਦਾ ਹੈ, ਉਹ ਕਹਿੰਦਾ ਹੈ, "ਆ, ਤੈਨੂੰ ਮੈਂ ਰਾਹ ਵਿਖਾਉਣਾ, ਤੂੰ ਤੁਰਨ ਵਾਲਾ ਬਣ, ਰਾਹ ਤੈਨੂੰ ਮੈਂ ਵਿਖਾਉਣਾ।" ਉਹ ਤੁਰ ਪੈਂਦਾ ਹੈ ਔਰ ਸਫਲਤਾ ਦੀ ਮੰਜ਼ਿਲ ਨੂੰ ਪਾ ਲੈਂਦਾ ਹੈ। ਇਹਦਾ ਗੁਰੂ ਹੈ ਗਿਆਨ, ਤੇ ਗਿਆਨ ਦਾ ਮਤਲਬ ਸ਼ਬਦ, ਸ਼ਬਦ ਦਾ ਮਤਲਬ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਹਨੂੰ ਅਗਿਆਨੀ ਨਹੀਂ ਸੀ ਹੋਣਾ ਚਾਹੀਦਾ। ਪਰ ਸਿੱਖ ਬਹੁਤ ਵੱਡਾ ਅਗਿਆਨਤਾ ਦੇ ਹਨੇਰੇ ਵਿੱਚ ਚੱਲ ਰਿਹਾ ਹੈ, ਅਗਿਆਨਤਾ ਦੀ ਖੱਡ ਵਿੱਚ ਰਹਿ ਕੇ ਚੱਲ ਰਿਹਾ ਹੈ। ਜਿਹਨੂੰ ਇਹਨੇ ਗਿਆਨ ਸਮਝ ਲਿਆ ਹੈ, ਉਹ ਗਿਆਨ ਨਹੀਂ ਹੈ, ਗਿਆਨ ਦਾ ਭੁਲੇਖਾ ਹੈ। ਗਿਆਨ ਨਹੀਂ ਹੈ, ਗਿਆਨ ਦਾ ਭਰਮ ਹੈ। ਮੇਰਾ ਮਤਲਬ ਪਖੰਡੀ ਲਾਣਾ, ਪਖੰਡੀ ਸਾਧ, ਪਖੰਡੀ ਬਾਬੇ, ਜਿਨ੍ਹਾਂ ਨੂੰ ਲੋਕਾਂ ਨੇ ਸਮਝ ਲਿਆ ਗੁਰਮਤਿ ਗਿਆਨ ਵੰਡਦੇ ਨੇ। ਗੁਰਮਤਿ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਕੇ ਵੇਖੋ ਗੁਰਮਤਿ ਕੀ ਹੁੰਦੀ ਹੈ। ਮੈਂ ਵਾਰ-ਵਾਰ ਕਹਿਣਾ, ਵਾਰ-ਵਾਰ ਕਹਿਣਾ ਪਿਆਰਿਓ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਇੱਕ ਸ਼ਬਦ ਇੱਕ ਵੀਕ ਦੇ ਅੰਦਰ, 10 ਦਿਨਾਂ ਦੇ ਅੰਦਰ ਪੜ੍ਹ ਲਿਆ ਕਰੋ। ਅੱਖਰੀ ਅਰਥ ਉਹਦੇ ਐ ਘੋਟ ਕੇ ਪੀਣ ਵਾਲਾ ਕੰਮ ਕਰ ਲਿਆ ਕਰੋ। ਮੇਰਾ ਮਤਲਬ ਇਹ ਚੰਗੀ ਤਰ੍ਹਾਂ ਸਮਝ ਲਿਆ ਕਰੋ। ਜਿਸ ਦਿਨ ਤੁਸੀਂ 100-200 ਸ਼ਬਦਾਂ ਨੂੰ ਪੜ੍ਹ ਲਿਆ ਅੱਖਰੀ ਅਰਥਾਂ ਸਮੇਤ, ਤੁਸੀਂ ਕੀਰਤਨ ਸੁਣੋਗੇ, ਆਨੰਦ ਬਦਲ ਜਾਏਗਾ। ਕਥਾ ਸੁਣੋਗੇ ਤੇ ਤੁਹਾਨੂੰ ਸਮਝ ਆ ਜਾਏਗੀ, ਤੁਸੀਂ ਸਿਰ ਨਹੀਂ ਮਾਰੋਗੇ ਉਹਦੇ ਅੱਗੇ ਬਹਿ ਕੇ, ਸਿਰ ਨਹੀਂ ਹਿਲਾਓਗੇ, ਤੁਹਾਨੂੰ ਸਮਝ ਆ ਜਾਏਗੀ ਵੀ ਗੁਰਬਾਣੀ ਕਹਿੰਦੀ ਕੀ। ਹੁਣ ਕੀ ਹੁੰਦਾ ਹੈ, ਉਹ ਆਪਣੇ ਮਤਲਬ ਦੀ ਪੰਕਤੀ ਚੁੱਕਦੇ ਨੇ, ਮਤਲਬ ਦੀ ਤੁਕ ਚੁੱਕਦੇ ਨੇ, ਉਹ ਪੂਰੇ ਸ਼ਬਦ ਦਾ ਕਨਸੈਪਟ ਕੁਝ ਹੋਰ ਹੁੰਦਾ ਹੈ, ਇੱਕ ਪੰਕਤੀ ਚੁੱਕ ਕੇ ਉਹ ਤੁਹਾਨੂੰ ਸੁਣਾ ਦਿੰਦੇ ਨੇ। ਤੁਸੀਂ ਕਹਿੰਦੇ ਹੋ ਬਾਬਾ ਜੀ ਨੇ ਬਾਣੀ ਸੁਣਾਈ ਸੀ। ਬਾਬਾ ਜੀ ਝੂਠ ਛੁਪਾਉਣ ਵਾਸਤੇ ਇੱਕ ਪੰਕਤੀ ਦਾ ਪਰਦਾ ਬਣਾ ਰਹੇ ਨੇ, ਹੋਰ ਕੁਝ ਵੀ ਨਹੀਂ। ਖੈਰ, ਮੈਂ ਗੱਲ ਕਰ ਰਿਹਾ ਸਾਂ ਵੀ ਸਿੱਖ ਅਗਿਆਨੀ ਨਹੀਂ ਸੀ ਹੋਣਾ ਚਾਹੀਦਾ। ਇਹਦੀ ਅਗਿਆਨਤਾ ਦੀ ਇੱਕ ਬਹੁਤ ਵੱਡੀ ਨਿਸ਼ਾਨੀ ਜਿਹੜੀ ਸਾਹਮਣੇ ਆ ਰਹੀ ਹੈ, ਉਹ ਇਹ ਆ ਰਹੀ ਹੈ ਵੀ ਇਹ ਲਾਈਲੱਗ ਬੜਾ ਹੈ। ਤੇ ਲਾਈਲੱਗ ਪਤਾ ਕੌਣ ਹੁੰਦਾ ਹੈ? ਜਿਹਦੇ ਵਿੱਚ ਖੁਦ ਫੈਸਲਾ ਕਰਨ ਦੀ ਤਾਕਤ ਨਾ ਹੋਵੇ, ਖੁਦ ਫੈਸਲਾ ਕਰਨ ਦੀ ਸਮਰੱਥਾ ਨਾ ਹੋਵੇ, ਡਿਸੀਜਨ ਲੈਣ ਲੱਗਿਆਂ ਉਹ ਬੜਾ ਕਨਫਿਊਜ਼ਨ ਵਿੱਚ ਘਿਰਿਆ ਰਵੇ, ਉਹਨੂੰ ਸਮਝ ਹੀ ਨਾ ਆਵੇ ਮੈਂ ਕਿੱਧਰ ਤੁਰਨਾ ਹੈ, ਕੀ ਕਰਨਾ ਹੈ, ਕੀ ਬੋਲਣਾ ਹੈ, ਕੀ ਚਾਹੀਦਾ ਕਰਨਾ। ਡਿਸੀਜਨ ਲੈਣ ਲੱਗਿਆਂ ਬੜੀ ਕਨਫਿਊਜ਼ਨ ਦੇ ਵਿੱਚ ਹੋਵੇ। ਨੰਬਰ 2, ਜਿਹਨੂੰ ਖੁਦ ਤੇ ਭਰੋਸਾ ਨਾ ਹੋਵੇ, ਉਹ ਬੰਦਾ ਲਾਈਲੱਗ ਹੁੰਦਾ ਹੈ। ਨਾ ਡਿਸੀਜਨ ਲੈ ਸਕਦਾ ਹੈ, ਦੂਜੇ ਨੂੰ ਪੁੱਛਦਾ ਹੈ, ਦੂਜਾ ਜੋ ਕਹਿੰਦਾ ਉਹਦੇ ਮਗਰ ਤੁਰ ਪੈਂਦਾ ਹੈ। ਨਾ ਉਹਨੂੰ ਖੁਦ ਤੇ ਵਿਸ਼ਵਾਸ ਹੈ, ਆਤਮ ਵਿਸ਼ਵਾਸ ਤੋਂ ਸੱਖਣਾ ਹੈ, ਖਾਲੀ ਹੈ, ਨਾ ਖੁਦ ਤੇ ਭਰੋਸਾ ਹੈ। ਐਸਾ ਬੰਦਾ ਲਾਈਲੱਗ ਹੁੰਦਾ ਹੈ। ਹੁਣ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਵੀ ਜਿੰਨੇ ਡੇਰੇ ਬਣ ਰਹੇ ਨੇ, ਜਿੰਨੇ ਇਹ ਡੇਰਿਆਂ ਵਾਲੇ ਪਖੰਡੀ ਸਾਧ ਪਨਪ ਰਹੇ ਨੇ, ਉਹ ਤੁਹਾਡੇ ਲਾਈਲੱਗ ਹੋਣ ਦੇ ਕਾਰਨ ਹੀ ਤੇ ਬਣ ਰਹੇ ਨੇ। ਲਾਈਲੱਗ ਹੋਣ ਕਰਕੇ ਹੀ ਤੇ ਪਨਪ ਰਹੇ ਨੇ। ਜੇ ਤੁਸੀਂ ਡਿਸੀਜਨ ਲੈਣ ਦੀ ਤਾਕਤ ਰੱਖਦੇ ਹੁੰਦੇ, ਤੁਸੀਂ ਆਤਮ ਵਿਸ਼ਵਾਸੀ ਬੰਦੇ ਹੁੰਦੇ, ਤੇ ਤੁਹਾਨੂੰ ਕੋਈ ਮਗਰ ਲਾ ਕੇ ਤੁਰ ਕਿਵੇਂ ਪੈਂਦਾ? ਪਰ ਹੁਣ ਤੁਹਾਡਾ ਹਾਲ ਪਤਾ ਕੀ ਬਣਿਆ ਬਹੁਤਿਆਂ ਦਾ? ਇੱਕ ਠੇਠ ਪੰਜਾਬੀ ਦੀ ਕਹਾਵਤ ਹੈ ਵੀ ਜਿਹਨੇ ਲਾਈ ਗੱਲੀਂ, ਉਹਦੇ ਨਾਲ ਤੁਰ ਚੱਲੀਂ। ਹੁਣ ਜਿਹਨੇ ਚਿਮਟਾ ਵਜਾਇਆ, ਦੋ ਮਿੱਠੀਆਂ ਫਿੱਕੀਆਂ ਸੁਣਾਈਆਂ ਤੇ ਅੱਖਾਂ ਬੰਦ ਕਰਕੇ ਝੂਠੀਆਂ ਸੱਚੀਆਂ ਮਨ ਘੜੰਤ ਕਹਾਣੀਆਂ ਸੁਣਾਈਆਂ, ਕਰਾਮਾਤੀ ਕਹਾਣੀਆਂ, ਤੇ ਤੁਸੀਂ ਉਹਦੇ ਮਗਰ ਮਗਰ ਤੁਰ ਪੈਂਦੇ ਹੋ, ਅੱਖਾਂ ਬੰਦ ਕਰਕੇ ਤੁਰ ਪੈਂਦੇ ਹੋ ਤੇ ਫਿਰ ਲੜਨ ਮਰਨ ਤੱਕ ਆਉਂਦੇ ਹੋ, ਸਾਡੇ ਬਾਬਾ ਜੀ ਦੇ ਵਿਰੁੱਧ ਕਿਉਂ ਬੋਲਿਆ ਜਾ ਰਿਹਾ? ਐਸੇ ਐਸੇ ਕਮੈਂਟ ਕਰਦੇ ਹੋ, ਬਾਬਾ ਜੀ ਦੇ ਵਿਰੁੱਧ ਕਿਉਂ ਬੋਲਿਆ ਜਾ ਰਿਹਾ? ਉਹ ਭਲਿਓ, ਫੇਰ ਕਹਿਣਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹ ਕੇ ਵੇਖੋ, ਉਹ ਤੁਹਾਨੂੰ ਕਿੱਧਰ ਤੋਰਦੀ ਹੈ। ਖੈਰ, ਖਸਮ ਤੇ ਉਦਾਹਰਨ ਦੇਣ ਲੱਗਾ, ਖਸਮ ਤੇ ਸ਼ੱਕ ਕਰਨ ਵਾਲੀ ਔਰਤ, ਤ੍ਰੀਮਤ, ਕਦੇ ਆਪਣੇ ਘਰ ਦੇ ਅੰਦਰ ਸੁਖੀ ਵਸ ਸਕਦੀ? ਖਸਮ ਵੀ ਚੰਗਾ ਹੋਵੇ, ਗੁਣਵਾਨ ਹੋਵੇ, ਕਮਾਊ ਹੋਵੇ, ਅਮੀਰ ਹੋਵੇ, ਹਰ ਐਂਗਲ ਤੋਂ ਚੰਗਾ ਹੋਵੇ, ਉਹਦੇ ਉੱਤੇ ਸ਼ੰਕਾ ਕਰਨ ਵਾਲੀ ਉਹਦੇ ਘਰ ਵਾਲੀ ਤ੍ਰੀਮਤ ਔਰਤ ਆਪਣਾ ਜੀਵਨ ਸੁਖੀ ਹੰਢਾ ਪਾਏਗੀ? ਖਸਮ ਹੋਵੇ ਤੁਹਾਡਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਵਰਗਾ, ਜਿਹਦੇ ਵਿੱਚ ਭਾਲਣ ਤੋਂ ਬਾਅਦ ਵੀ ਤੁਹਾਨੂੰ ਕੋਈ ਰੰਚਕ ਮਾਤਰ ਵਾਲ ਭਰ ਗਲਤੀ ਨਾ ਲੱਭੇ, ਕੋਈ ਕਾਲਖ ਨਾ ਲੱਭੇ, ਉਹਦੇ ਉੱਤੇ ਤੁਹਾਡੇ ਸ਼ੰਕਾ ਬਣ ਗਏ ਤੇ ਜਿਹੜੇ ਪਖੰਡੀ ਸਾਧ ਨੇ ਉਹ ਤੁਹਾਡੇ ਖਸਮ ਬਣ ਗਏ, ਉਹ ਤੁਹਾਡੇ ਵਾਸਤੇ ਚੰਗੇ ਬਣ ਗਏ। ਉਹ ਚੰਗੇ ਬਣ ਗਏ, ਉਹਨਾਂ ਦੇ ਮਗਰ ਮਗਰ ਹੋ ਤੁਰੇ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਪਾਸੇ ਛੱਡ ਦਿੱਤਾ। ਮੈਂ ਤੇ ਪਿੱਛੇ ਜਿਹੇ ਨਾ ਇੱਕ ਦੀ ਵੀਡੀਓ ਸੁਣੀ, ਹਿੰਦੂ ਵੀਰ ਸੀ, ਉਹ ਕਿਧਰੇ ਆਪਣੇ ਸਿੱਖਾਂ ਦੇ ਪਰਿਵਾਰਾਂ ਵਿੱਚ ਆਇਆ ਹੋਏਗਾ, ਅਖੰਡ ਪਾਠ ਸਾਹਿਬ ਜੀ ਦਾ ਭੋਗ ਪਿਆ ਹੋਏਗਾ ਤੇ ਉਹਨੇ ਤੁਹਾਡੀ, ਮੀਨ ਮੈਂ ਗੱਲ ਕਰ ਰਿਹਾ ਤਾਂ ਕਰਕੇ ਬਹੁਤ ਸਾਰੇ ਲੋਕ ਇਸ ਘੇਰੇ 'ਚ ਆ ਜਾਂਦੇ ਨੇ, ਤੁਹਾਡੀ ਦੀਨ ਦਸ਼ਾ ਨੂੰ ਵੇਖਿਆ। ਉਹ ਕਹਿੰਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਗੁਰਦੁਆਰਾ ਸਾਹਿਬ ਲੈ ਕੇ ਜਾਣਾ ਸੀ ਤੇ ਘਰ ਵਾਲੇ ਆਵਾਜ਼ਾਂ ਦੇ ਰਹੇ ਸਨ, ਫਲਾਣਿਆ ਤੂੰ ਜਾਈਂ, ਫਲਾਣਿਆ ਤੂੰ ਜਾਈਂ। ਉਹ ਕਹਿੰਦਾ ਮੁਸ਼ਕਲ ਦੇ ਨਾਲ ਉਹਨਾਂ ਨੂੰ ਪੰਜ ਬੰਦੇ, ਸੱਤ ਬੰਦੇ ਲੱਭ ਕੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਤੋਰਨੇ ਪਏ। ਬੰਦੇ ਬਚ ਰਹੇ ਸਨ, ਨਾਲ ਨਾ ਤੁਰਨਾ ਪਏ। ਇਹ ਤੁਹਾਡਾ ਦਸਤੂਰ ਹੈ, ਇਹ ਤੁਹਾਡੀ ਅੱਜ ਦੀ ਕਹਾਣੀ ਹੈ। ਤੇ ਜੇ ਆ ਜਾਏ ਕੋਈ ਸਾਧ, ਪਖੰਡੀ ਸਾਧ, ਤੇ ਉਹਦੀ ਕਾਰ ਦੇ ਟਾਇਰਾਂ ਦੇ ਥੱਲੇ ਸਿਰ ਦੇਣ ਨੂੰ ਤਿਆਰ ਹੁੰਦੇ ਹੋ, ਅੱਗੇ ਪਿੱਛੇ ਭੱਜਦੇ ਹੋ। ਇੱਥੋਂ ਆਪੇ ਹੀ ਵੇਖ ਲਓ ਵੀ ਤੁਹਾਡੀ ਅਕਲ ਦਾ ਜਨਾਜ਼ਾ ਨਿਕਲਿਆ ਹੈ ਜਾਂ ਨਹੀਂ ਨਿਕਲਿਆ। ਆਪੇ ਹੀ ਵੇਖ ਲਓ ਵੀ ਤੁਹਾਡੀ ਦੁਨੀਆ 'ਚ ਗੁਰੂ ਗ੍ਰੰਥ ਸਾਹਿਬ ਵੱਡਾ ਹੈ ਜਾਂ ਪਖੰਡੀ ਲਾਣੇ ਵਾਲਾ ਸਾਧ ਵੱਡਾ ਹੈ। ਗੱਲ ਕਰ ਰਿਹਾ ਮੈਂ, ਇੱਕ ਛੋਟੀ ਜਿਹੀ ਕਹਾਣੀ ਕਹਿ ਦਿਆਂ।
ਗੁਰੂ ਅਰਜਨ ਸਾਹਿਬ ਜੀ ਦੇ ਸਮੇਂ ਨਾ ਇੱਕ ਸਿੱਖ ਹੋਇਆ, ਉਹਦਾ ਨਾਮ ਹੈ ਭਾਈ ਤਿਲਕਾ। ਕਹਿੰਦੇ ਨੇ ਪਿੰਡ ਦੇ ਅੰਦਰ ਇੱਕ ਜੋਗੀ ਆਇਆ ਤੇ ਜੋਗੀ ਨੇ ਆਣ ਕੇ ਨਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਕਿ ਜਿਹੜਾ ਮੈਨੂੰ ਆਣ ਕੇ ਮਿਲੇਗਾ, ਮੇਰੇ ਦਰਸ਼ਨ ਕਰੇਗਾ ਨਾ, ਉਹਨੂੰ ਸਵਰਗ ਮਿਲੇਗਾ। ਕਿਸੇ ਨੂੰ 2 ਸਾਲ ਦਾ, ਕਿਸੇ ਨੂੰ 4 ਸਾਲ ਦਾ, ਕਿਸੇ ਨੂੰ 10 ਸਾਲ ਦਾ ਸਵਰਗ। ਸਾਰਾ ਪਿੰਡ ਵਹੀਰਾਂ ਘੱਤ ਘੱਤ ਕੇ ਜੋਗੀ ਦੇ ਕੋਲ ਗਿਆ ਦਰਸ਼ਨ ਕਰਨ ਲਈ। ਇਦਾਂ ਹੀ ਹੈ, ਅੱਜ ਵੀ ਸਾਡਾ ਹਾਲ ਇਹੀ ਹੈ। ਕੋਈ ਨਵਾਂ ਤੋਂ ਨਵਾਂ ਬਾਬਾ ਆਉਂਦਾ ਰਹਿੰਦਾ, ਅਸੀਂ ਵਹੀਰਾਂ ਘੱਤ ਘੱਤ ਕੇ ਉਧਰ ਨੂੰ ਤੁਰ ਪੈਂਦੇ ਹਾਂ। ਕਹਿੰਦੇ ਨੇ ਇੱਕ ਸਿੱਖ ਜਿਹਦਾ ਨਾਮ ਭਾਈ ਤਿਲਕਾ ਹੈ, ਉਹ ਨਹੀਂ ਗਿਆ। ਤੇ ਜੋਗੀ ਨੂੰ ਕਿਸੇ ਨੇ ਆਣ ਕੇ ਦੱਸਿਆ ਵੀ ਸਾਰੇ ਆ ਗਏ ਨੇ, ਪਰ ਤਿਲਕਾ ਨਹੀਂ ਆਇਆ। ਤੇ ਉਹਨੇ ਆਪਣੀ ਤੋਹੀਨ ਸਮਝੀ। ਉਹ ਕਹਿੰਦਾ, ਚਲੋ ਜੇ ਉਹ ਨਹੀਂ ਆਇਆ ਤੇ ਮੈਂ ਨਵਾਂ ਪੈਂਤੜਾ ਖੇਡਦਾ, ਮੈਂ ਜਾ ਕੇ ਉਹਨੂੰ ਮਿਲ ਆਉਣਾ, ਮੈਂ ਜਾ ਕੇ ਉਹਨੂੰ ਦਰਸ਼ਨ ਦੇ ਆਉਣਾ, ਕੋਈ ਸਵਰਗਾਂ ਤੋਂ ਵਾਂਝਾ ਨਾ ਰਹੇ। ਕਹਿੰਦੇ ਦੋ ਚਾਰ ਪੰਜ ਸੱਜਣ ਉਹਨੇ ਨਾਲ ਲਏ ਤੇ ਤਿਲਕੇ ਦਾ ਨਾ ਆਣ ਕੇ ਦਰਵਾਜ਼ਾ ਖੜਕਾਇਆ। ਤਿਲਕੇ ਨੇ ਪੁੱਛਿਆ ਵੀ ਕੌਣ? ਉਹ ਕਹਿੰਦਾ, ਮੈਂ ਜੋਗੀ ਹਾਂ। ਤੂੰ ਸੁਣਿਆ ਨਹੀਂ ਮੇਰੇ ਬਾਰੇ ਵੀ ਜਿਹੜਾ ਮੇਰੇ ਦਰਸ਼ਨ ਕਰਦਾ ਉਹਨੂੰ ਸਵਰਗ ਮਿਲਦਾ ਹੈ? ਉਹ ਕਹਿੰਦਾ, ਤੂੰ ਮੇਰੇ ਬਾਰੇ ਨਹੀਂ ਸੁਣਿਆ ਕਿ ਮੈਂ ਗੁਰੂ ਦਾ ਸਿੱਖ ਹਾਂ ਤੇ ਮੇਰਾ ਈਮਾਨ ਇੰਨਾ ਕੱਚਾ ਨਹੀਂ ਜਿਹੜਾ ਡੋਲਦਾ ਫਿਰੇ। ਮੈਂ ਗੁਰੂ ਤੋਂ ਬਗੈਰ ਕਿਸੇ ਨੂੰ ਆਪਣੀ ਅੱਖ ਤੇ ਨਹੀਂ ਧਰਦਾ, ਆਪਣੇ ਮਨ ਦੀ ਸੇਜਾ ਤੇ ਨਹੀਂ ਬਹਾਉਂਦਾ। ਜੋਗੀ ਹੈ, ਤੂੰ ਆਪਣੇ ਘਰ ਰਾਜੀ, ਮੈਂ ਆਪਣੇ ਘਰ ਰਾਜੀ। ਉਹਨੇ ਦਰਵਾਜ਼ਾ ਖੜਕਾਇਆ, ਦਰਵਾਜ਼ਾ ਤੇ ਖੋਲ੍ਹ। ਉਹ ਕਹਿੰਦਾ, ਵੇਖ, ਜੇ ਤੇ ਤੂੰ ਆਉਂਦਾ ਆਮ ਸੰਗਤੀ ਰੂਪ ਵਿੱਚ ਲੋਕਾਂ ਦੇ ਨਾਲ, ਦਰਵਾਜ਼ਾ ਖੋਲ੍ਹ ਦਿੰਦਾ, ਤੂੰ ਬਹਿ ਜਾਂਦਾ, ਪਰ ਤੂੰ ਐ ਸਵਰਗ ਦੇਣ, ਤੂੰ ਵੀ ਤੁਰਦਾ ਫਿਰਦਾ ਨਜ਼ਰ ਆ ਤੇ ਆਪਣਾ ਸਵਰਗ ਵੀ ਆਪਣੇ ਨਾਲ ਹੀ ਲੈ ਜਾ। ਅੱਜ ਦੇ ਦਿਨ ਦੇ ਅੰਦਰ ਕੋਈ ਵਿਰਲੇ ਵਿਰਲੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਇਹਨਾਂ ਤੁਹਾਡੇ ਝੂਠੇ, ਅਖੌਤੀ, ਪਖੰਡੀ, ਬ੍ਰਹਮ ਗਿਆਨੀਆਂ ਸਾਧਾਂ ਨੂੰ ਦਰਵਾਜ਼ਾ ਖੋਲ੍ਹ ਕੇ ਅੰਦਰ ਨਹੀਂ ਵੜਨ ਦਿੰਦੇ, ਪਰ ਵਿਰਲੇ ਵਿਰਲੇ, ਜਿਨ੍ਹਾਂ ਵਿੱਚੋਂ ਇੱਕ ਮੈਂ ਵੀ ਹਾਂ, ਅੰਦਰ ਨਹੀਂ ਵੜਨ ਦਿੰਦਾ। ਪਰ ਬਹੁਤੇ ਕੀ ਨੇ, ਗਲੀ ਵਿੱਚ ਬਾਬਾ ਜੀ ਆ ਜਾਣ ਤੇ ਗਲੀ ਵਿੱਚ ਹੀ ਲੰਮੇ ਪੈ ਜਾਂਦੇ ਨੇ। ਪਿੰਡ ਵਿੱਚ ਬਾਬਾ ਜੀ ਆ ਜਾਣ ਤੇ ਉਹਦੀ ਮਿੱਟੀ ਚੁੱਕ ਚੁੱਕ ਕੇ ਮੱਥੇ ਨੂੰ ਲਾਈ ਜਾਂਦੇ ਨੇ। ਤੁਸੀਂ ਵਹਿਮੀ ਹੋ, ਤੁਸੀਂ ਫੋਬੀਏ ਦੇ ਮਰੀਜ਼ ਹੋ, ਤੁਸੀਂ ਮਾਨਸਿਕ ਤੌਰ ਤੇ ਗੁਲਾਮ ਹੋ, ਤੁਸੀਂ ਬਿਮਾਰ ਲੋਕ ਹੋ। ਤੁਹਾਡੇ ਈਮਾਨ ਕੱਚੇ ਨੇ, ਤੁਹਾਡੇ ਈਮਾਨ ਡੋਲਦੇ ਨੇ। ਜਿਹਦਾ ਈਮਾਨ ਗੁਰੂ ਗ੍ਰੰਥ ਸਾਹਿਬ ਤੇ ਟਿਕਿਆ ਹੋਵੇ, ਭਾਈ ਤਿਲਕੇ ਵਰਗੇ ਦਾ ਈਮਾਨ ਟਿਕਿਆ ਸੀ ਪੰਜਵੇਂ ਪਾਤਸ਼ਾਹ ਦੇ, ਉਹਨੇ ਆਖਿਆ, ਤੁਰਦਾ ਫਿਰਦਾ ਨਜ਼ਰ ਆ। ਅੱਜ ਸਾਡੇ ਦਰਵਾਜ਼ੇ ਤੇ ਕੋਈ ਵੀ ਆ ਜਾਂਦਾ ਹੈ, ਪਖੰਡੀ ਜਿਹਾ ਬਣ ਕੇ ਦੋ ਚਾਰ ਮਿੱਠੀਆਂ ਚੋਪੜੀਆਂ ਗੱਲਾਂ ਸੁਣਾਉਂਦਾ ਹੈ, ਤੁਸੀਂ ਉਹਦੇ ਮਗਰ ਮਗਰ ਲੱਗ ਤੁਰਦੇ ਹੋ। ਅਸੀਂ ਇਸ ਗੱਲੋਂ ਰੱਬ ਦਾ ਸ਼ੁਕਰਾਨਾ ਕਰਨੇ ਆ ਕਿ ਗੁਰੂ ਗ੍ਰੰਥ ਸਾਹਿਬ ਜੀ, ਤੂੰ ਸਾਨੂੰ ਇੰਨੀ ਕੁ ਤਾਕਤ ਬਖਸ਼ ਦਿੱਤੀ ਹੈ ਵੀ ਸੋਨੇ ਦਾ ਵੀ ਕੋਈ ਬਣ ਕੇ ਆ ਜਾਣਾ, ਸਾਡੇ ਵਾਸਤੇ ਲੋਹੇ ਦਾ ਵੀ ਨਹੀਂ ਹੈ, ਸਾਡੇ ਵਾਸਤੇ ਉਹਦੇ ਅਰਥ ਹੀ ਨਹੀਂ ਹੈ ਕੋਈ। ਤੋ ਖੈਰ, ਇਹ ਜਿਹੜੇ ਪਖੰਡੀ ਸਾਧ ਪਨਪ ਰਹੇ ਨੇ, ਇਹਨਾਂ ਦੇ ਡੇਰੇ ਬਣ ਰਹੇ ਨੇ, ਉਹ ਤੁਹਾਡੇ ਲਾਈ ਲੱਗ ਹੋਣ ਕਰਕੇ ਬਣ ਰਹੇ ਨੇ। ਤੁਸੀਂ ਮਗਰ ਮਗਰ ਤੁਰ ਪੈਂਦੇ ਹੋ, ਗੁਰਬਾਣੀ ਨੂੰ ਪੜ੍ਹਨਾ ਨਹੀਂ, ਗੁਰਬਾਣੀ ਨੂੰ ਸਮਝਣਾ ਨਹੀਂ, ਗੁਰਬਾਣੀ ਦੀ ਵਿਚਾਰ ਨਹੀਂ ਕਰਨੀ, ਬਸ ਬਾਬਾ ਜੀ, ਬਾਬਾ ਜੀ ਕਹਿ ਕੇ ਬਾਬੇ ਦੇ ਮਗਰ ਮਗਰ ਤੁਰੇ ਰਹਿਣਾ ਤੇ ਗੁਰੂ ਗ੍ਰੰਥ ਸਾਹਿਬ ਨੂੰ ਪਿੱਛੇ ਕਰ ਦੇਣਾ, ਨੰਬਰ 2 ਤੇ ਕਰ ਦੇਣਾ। ਗੁਰੂ ਗ੍ਰੰਥ ਸਾਹਿਬ ਦੇ ਮਗਰ ਲੱਗੋ ਤਾਂ ਕਿ ਤੁਹਾਡਾ ਭਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।